ਹੋਈ ਸੀ ਦੰਬਾਂ ਦੇ ਨਾਲ ਤੇ ਇੱਕ ਪਾਸੇ ਦੇ ਕੀੜੇ ਲੱਗੇ ਹੋਏ ਸੀਗੇ ਕੰਨ ਦੇ ਤੇ ਨੱਕ ਦੇ ਮੂੰਹ ਦੇ ਉੱਤੇ ਤੁਸੀਂ ਹੱਥ ਹਾਵ ਲਾ ਲਓ ਬਾਈ ਇੱਕ 500 ਦਾ ਬੱਚਾ ਜਿਹਦੇ ਨਾਲ ਇੰਨੀ ਦਤਨਾ ਘੱਟ ਨਾ ਹੋਈ ਹੋਵੇ ਮੈਨੂੰ ਲੱਗਦਾ ਰੱਬ ਦੀ ਵੀ ਰੂਹ ਕੰਬ ਗਈ ਹੋਣੀ ਆ ਯਾਰ ਰਾਖਾ ਦੀ ਰੂਹ ਵੀ ਕੰਬ ਗਈ ਹੋਣੀ ਹੈ ਕਿੰਨੇ ਦਰਦ ਨਾਲ ਜਵਾਬ ਮਰਿਆ ਹੋਊਗਾ ਕਿਉਂਨੇ ਆਪਣੀ ਜੀਭ ਦੰਤਾਂ ਦੇ ਵਿਚਾਲੇ ਲੈ ਕੇ ਵਰਤੀ ਦੁਸ਼ਮਣੀ ਨਹੀਂ ਕੋਈ ਲਾਗਤ ਨਹੀਂ ਕੋਈ ਜਾਨ ਦੇ ਤੱਕ ਨਹੀਂ ਇੱਕ ਤਾਂ ਹੁੰਦਾ ਹੀ ਬੰਦਰਾ ਕੋਈ ਰੋਣਾ ਕੋਈ ਦੇ ਪ੍ਰਵਾਦ ਨਾ ਰੋਣਾ ਕੋਈ ਦੁਸ਼ਮਣੀ ਹੈ ਮੈਂ ਕਿਹਾ ਦੁਸ਼ਮਣੀ ਦੇ ਵਿੱਚ ਵੀ ਨਹੀਂ ਬੰਦਾ ਕਿਤੇ ਬੱਚੇ ਨਾਲ ਢਿਕਣਾ ਨਹੀਂ ਹਰਕਤ ਕਰਦਾ ਜਿਹੜੀ ਉਸ ਪੰਜ ਸਾਲ ਦੇ ਬੱਚੇ ਨਾਲ ਹੋਈ ਆ ਮੈਂ ਜਿੰਨੇ ਵਾਰੀ ਵੀ ਉਹਦੀ ਵੀਡੀਓ ਦੇਖਦਾ ਜਾਂ ਫੋਟੋ ਦੇਖ ਅੱਖਾਂ 'ਚ ਬੜੀ ਪਾਣੀ ਆ ਜਾਂਦਾ ਕਿਉਂਕਿ ਸਾਰੇ ਸੀ ਪਰਿਵਾਰਾਂ ਵਾਲੇ ਆ ਸਾਡੇ ਘਰੇ ਵੀ ਜਵਾਕ ਆ ਇਹੀ ਗੱਲ ਆ ਕਿਸੇ ਵੱਡੀ ਉਮਰ ਦੇ ਬੰਦੇ ਨਾਲ ਵੀ ਇੰਨੀ ਗੱਗਦੀ ਹੱਕ ਦੇ ਰਿਹਾ ਇੰਨਾ ਜਲਨ ਹੋ ਜੇ ਉਹ ਬੰਦਾ ਵੀ ਨੀ ਸਹਾਸਾ ਵਾਲੇ ਬੱਚੇ ਨੇ ਕਿਵੇਂ ਸਾਰੀ ਹੋ ਯਾਰ ਮੂੰਹ ਤੱਕ ਦੇ ਕੇ ਸਿਆਸਤਦਾਨ ਦਾ ਕਿਸੇ ਪਾਰਟੀ ਦੇ ਲੀਡਰ ਦਾ ਕੋਈ ਬੰਦੇ ਦਾ ਬਿਆਨ ਤੱਕ ਨਹੀਂ ਆਇਆ ਬਾਈ ਇੱਥੇ ਥੋੜਾ ਜਾਨ ਹੋਣਾ ਪਟਿਆਰੇ ਦੇ ਵਿੱਚ ਇੱਕ ਬੱਚਾ ਚੱਕ ਲਿਆ ਸੀਗਾ 5 ਸਾਲ ਦਾ ਉਵੇਂ 5-7 ਸਾਲ ਦਾ ਬੱਚਾ ਸੀਗਾ ਹਰਪ੍ਰੀਤ ਸਿੰਘ ਨਾਮ ਦੇ ਬੰਦੇ ਨੇ ਉਹਦਾ ਇਨਕਾਊਂਟਰ ਕਰਕੇ ਉਸਰੇ ਉੱਤੇ ਮੌਕੇ ਦੇ ਮੁੰਡਾ ਮਾਰਤਾ ਸੀਗਾ ਬੱਚਾ ਬਰਾਮਦ ਵੀ ਹੋ ਗਿਆ ਸੀ ਸਾਡੇ ਲੋਕ ਅੱਜ ਵੀ ਚੁੱਪਾ ਸ਼ਾਇਦ ਅਸੀਂ ਇਸ ਕਾਲ ਨੂੰ ਢੀਕਦੇ ਆ ਵੀ ਜਿੱਤੇ ਸਾਡੇ ਕਿਸੇ ਬੱਚੀ ਜਾਂ ਬੱਚੇ ਨਾਲੇ ਘਟਨਾ ਵਾਪਰੀ ਸੀ ਉਦੋਂ ਉੱਠਾਂਗੇ ਉਦੋਂ ਉੱਠੋ ਨਾਲ ਉੱਥੇ ਕੋਈ ਫਾਇਦਾ ਨਹੀਂ ਹਸ਼ਿਆਰਪੁਰ ਦੇ ਵਿੱਚ ਦੂਜੇ ਦਿਨ ਦੀ ਘਟਨਾ ਵੀ ਸੁਣ ਲੋ ਦੂਜੇ ਦਿਨ ਇੱਕ 35 ਸਾਲ ਦਾ ਪ੍ਰਵਾਸੀ ਇੱਕ 60 ਸਾਲ ਦੀ ਬੱਚੀ ਉਹ ਵੀ ਪ੍ਰਵਾਸੀਆਂ ਦੀ ਸੀ ਉਹਨੂੰ ਚੱਕ ਕੇ ਕਮਾਰ ਚ ਲੈ ਗਿਆ ਇੱਕ ਚ ਲੈ ਗਿਆ ਉਹਦਾ ਰੱਬ ਦਾ ਪਰਮਾਤਮਾ ਦਾ ਸ਼ੁਕਰ ਰਿਹਾ ਕਿ ਪਤਾ ਲੱਗ ਗਿਆ ਕਿ ਮੌਕੇ ਤੇ ਫੜਿਆ ਗਿਆ ਪਰ ਉੱਥੋਂ ਮੌਕੇ ਤੋਂ ਭੱਜ ਗਿਆ ਤੇ ਬੱਚੀ ਦੀ ਜ਼ਿੰਦਗੀ ਬਚ ਗਈ। ਕੁੰਬੜਾ ਪਿੰਡ ਮਹਾਦੀ ਦੇ ਵਿੱਚ ਥੋੜਾ ਯਾਦ ਹੋਣਾ 6 ਮਹੀਨੇ ਪਹਿਲਾਂ ਸੀ ਉੱਥੇ ਹੀ ਲਾਇਆ ਸੀਗਾ ਮੋਰਚਾ ਦੋ ਨੌਜਵਾਨਾਂ ਦਾ ਕਤਲ ਹੋਇਆ ਸੀ। ਰੋਪੜ ਪਹਿਲੀ ਗੱਲ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਕਿਸੇ ਵੀ ਕੌਮ ਨਾਲ ਕਿਸੇ ਲੋਕਾਂ ਨਾਲ ਕਿਸੇ ਪ੍ਰਵਾਸੀਆਂ ਨਾਲ ਕੋਈ ਵੈਰ ਨਹੀਂ ਹੈ ਕੋਈ ਨਫ਼ਰਤ ਨਹੀਂ ਹੈ ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਸੀ ਤੇ ਪਰ ਅਮੇਰ ਹੋ ਗਾਦਨਾ ਇਹ ਸਰਕਾਰਾਂ ਦਾ ਜੋਰ ਵੀ ਲੱਗਿਆ ਪਿਆ ਵੀ ਕਿਸੇ ਵੀ ਤਰੀਕੇ ਨਾਲ ਇਸ ਮਹਾਲ ਨੂੰ ਹਿੱਸਕ ਬਣਾ ਦਿਓ ਜੇ ਤੁਹਾਡੇ ਯਾਦ ਹੋਣਾ ਹੈ ਤਿੰਨ ਤਰੀਕ ਨੂੰ ਲੁਧਿਆਣੇ ਇਕੱਠ ਰਕਿਆ ਸੀ ਬੁੱਢੇ ਮਰੇ ਆਲੇ ਮਸਲੇ 'ਚ ਜਿਹੜਾ ਪਾਣੀਆ ਜ਼ਹਿਰਾਂ ਪਾ ਕੇ ਪੰਜਾਬ ਮਾਰਦਾ ਇੱਕ ਪਾਸੇ ਨੇ ਸਟੇਲ ਲਵਾ ਦੀ ਪ੍ਰਵਾਸੀਆਂ ਦੀ ਉੱਥੇ ਵੀ ਉਥੋਂ ਦੇ ਪ੍ਰਸ਼ਾਸਨ ਦਾ ਉਰਥੋਂ ਦੇ ਇੰਡਸਟਰੀਆਂ ਦੇ ਮਾਲਕਾਂ ਦਾ ਤੇ ਸਰਕਾਰ ਦਾ ਜੋਰ ਲੱਗਿਆ ਸੀ ਵੀ ਇਸ ਮੁੱਦੇ 'ਤੇ ਪੰਜਾਬੀ ਬਨਾਮ ਪ੍ਰਵਾਸੀ ਕਰ ਦਿਓ ਅੱਜ ਵੀ ਸਰਕਾਰਾਂ ਦਾ ਏਜੰਸੀ ਨਾਲ ਦਾ ਜੋਰ ਲੱਗਿਆ ਕਿ ਇਹ ਖ ਮਹਾਨ ਨੂੰ ਹਿੱਸਕ ਬਣਾ ਦਿਓ ਆਸਮੇ ਤਕਰਾ ਕਰਾ ਦੇਓ ਤੇ 10 ਦੀ ਬੰਦੇ ਪਰਵਾ ਦੇ ਤੇ ਪੰਜਾਬ ਦੀ ਸ਼ਾਂਤੀ ਨੂੰ ਅੱਗ ਲਾ ਦੇ ਲਾਭੂ ਲਾ ਦੇਓ ਤੁਹਾਨੂੰ ਇਹ ਗੱਲ ਕਹਿ ਦਿੰਦਾ ਜਿਹੜਾ ਵੀ ਸੰਘਰਸ਼ ਹਿੰਸਕ ਹੋ ਜਾਂਦਾ ਹੈ ਉਹ ਲੋਕ ਹਾਰ ਜਾਂਦੇ ਆ ਸਰਕਾਰਾਂ ਜਿੱਤ ਜਾਂਦੀਆਂ ਨੇ ਅਸੀਂ ਕਿਸੇ ਮਾਮਲੇ 'ਚ ਹਿੰਸਕ ਨਹੀਂ ਹੋਣਾ ਸ਼ਾਂਤੀ ਬਣਾ ਕੇ ਰੱਖਣੀ ਆ ਜਾਹਤ ਦੇ ਦੋ ਕੰਮ ਲੈਣਾ ਜੇ ਇਹ ਲਹਿਰ ਨੂੰ sire ਲੈ ਕੇ ਜਾਣਾ ਹੈ ਨੇ ਕੋਈ ਨਾ ਕੋਈ ਦਰਬੜ ਕਰਾ ਕੇ ਸਰਕਾਰੀ ਏਜੰਸੀਆਂ ਆਪਣੇ ਬੰਦੇ ਵਿੱਚ ਬਾੜ ਕੇ ਇਹ ਸੋਣੀ ਸਾਰੀ ਲਹਿਰ ਦੁੱਕ ਕਰ ਦੇਣਗੀਆਂ ਇਹਨੂੰ ਰਾਜਨੀਤੀ ਹੋਰ ਦੇ ਦੇਣਗੇ ਮੁੱਦਾ ਹੀ ਹੋਰ ਬਣਾ ਦੇਣਗੇ ਸੋ ਇਸ ਲਈ ਤੁਹਾਨੂੰ ਬੇਨਤੀ ਹੈ ਇਹ ਗੱਲ ਦਾ ਖਾਸ ਛਾ ਰੱਖਣਾ ਹੈ ਲੈਲੇ ਘਟਨਾ ਦਾ ਆਪਣੀ ਕੱਲ ਉਹ ਦੇਖੀਏ ਬੀਬੀ ਲੋਕ